ਕਿਸਾਨ ਦਾ ਜੋ ਹਾਲਾਤ ਹਨ ਕਿਸਾਨ ਬਾਰਡਰ ਤੇ ਤਾਂ ਬੈਠੇ ਬੈਠਾ ਹੈ ਕਿਸਾਨ ਦੇ ਜੋ ਹਾਲਾਤ ਭਾਜਪਾ ਸਰਕਾਰ ਨੇ ਬਣਾਏ ਨੇ ਉਹ ਪੰਜਾਬ ਦੇ ਲੋਕੀ ਦੁਨੀਆ ਭਰ ਦੇ ਲੋਕ ਜਾਣਦੇ ਨੇ ਔਰ ਜਿਸ ਪ੍ਰਕਾਰ ਕਿਸਾਨਾਂ ਦਾ ਸੰਘਰਸ਼ ਹੈ ਇਹਰੇ ਤੋਂ ਵੀ ਸਾਰੇ ਲੋਕ ਵਾਕਿਫ ਨੇ ਲੇਕਿਨ ਮੈਂ ਹਾਲਾਤ ਜਾਣੂ ਕਰਾਉਣਾ ਚਾਹੁੰਦਾ ਅੱਜ ਦੀ ਸਰਕਾਰ ਦੇ ਯਾਨੀ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਕਿ ਅਸੀਂ ਮੂੰਗ ਦੀ ਦਾਲ ਤੇ ਅਸੀਂ ਐਮਐਸਪੀ ਦੇਾਂਗੇ ਮੂੰਗ ਦੀ ਦਾਲ ਤਾਂ ਕਿਸੇ ਨੇ ਚੱਕੀ ਨਹੀਂ 11% ਕੇਵਲ ਮੂੰਗ ਦੀ ਦਾਲ ਚੱਕੀ ਗਈ ਦੂਸਰੀ ਸਾਰੀ ਮੰਡੀਆਂ ਦੇ ਵਿੱਚ ਫਸਲ ਰੋਲੀ ਜੇ ਸਾਰੀਆਂ ਫਸਲਾਂ ਦੀ ਗੱਲ ਕਰੀਏ ਤੇ ਦੂਜੀ ਜਿਹੜੀ ਫਸਲ ਸੀ ਉਹਰੇ ਵਿੱਚ ਲੋਕਾਂ ਨੂੰ ਬਾਰਦਾਨਾ ਨਹੀਂ ਮਿਲਿਆ ਦੋ ਸਾਲ ਹੀ ਹੋਏ ਆ ਕੇਵਲ ਸਰਕਾਰ ਆਈ ਨੂੰ ਬਾਰਦਾਨੇ ਨਹੀਂ ਮਿਲਿਆ ਵੱਡੀਆਂ-ਵੱਡੀਆਂ ਧਾਂਗਾ ਲਾਉਣੀਆਂ ਪਈਆਂ ਮੈਂ ਮੰਡੀਆਂ 'ਚ ਜਾ ਕੇ ਕਿਸਾਨ ਰੁੱਲਦਾ ਆਪਦੀ ਅੱਖੀ ਵੇਖਿਆ ਸੋ ਬਹੁਤ ਮਾੜਾ ਹਾਲ ਸੀ ਮੀ ਪੈ ਗਿਆ ਖਰਾਬ ਹੋ ਗਈ ਲੋਕਾਂ ਨੇ ਪੈਸੇ ਪਰ ਪਰ ਕੇ ਸ਼ੈਲਰ ਆਲਿਆਂ ਨੂੰ ਜਾਂ ਦੂਜਿਆਂ ਨੂੰ ਆਪਦਾ ਝੋਨਾ ਚੁਕਾਇਆ ਆੜਤੀਆਂ ਨੂੰ ਉਹਦੀ ਕਾਟ ਲੱਗੀ ਸੋ ਹੁਣ ਉਸ ਤੋਂ ਬਾਅਦ ਜਿਹੜੀ ਫਸਲ ਦੀ ਗੱਲ ਕਰਦੇ ਸੀ ਜਿਹੜੀ ਤੀਜਾ ਕੰਮ ਹੋਇਆ ਉਦੋਂ ਫਿਰ ਹੜ ਆ ਗਏ ਹੜ ਦੇ ਵਿੱਚ ਬਹੁਤ ਵੱਡੇ ਵਾਅਦੇ ਕੀਤੇ ਗਏ ਸਰਕਾਰ ਵੱਲੋਂ ਇਹ ਇਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ ਲekin ਲੋਕ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਅਢੀਕ ਦੇ ਅਢੀਕ ਦੇ ਕਈ ਰੱਬ ਨੂੰ ਪਿਆਰੇ ਹੋ ਗਏ ਲekin ਫਸਲ ਦਾ ਮੁਆਵਜ਼ਾ ਵੀ ਨਹੀਂ ਮਿਲਿਆ ਤੇ ਜਿਹਨੂੰ ਮਿਲਿਆ ਤਾਂ ਉਹਨਾਂ ਨਾਲ ਬੜਾ ਕੋਝਾ ਮਜ਼ਾਕ ਕਿਸੇ ਨੂੰ 50 ਰੁਪਏ ਕਿਸੇ ਨੂੰ 750 ਰੁਪਏ ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਚੈੱਕ ਮਿਲੇ ਤੇ ਹੁਣ ਫੇਰ ਹੁਣ ਫੇਰ ਇਹ 5 ਮਿੰਟਾਂ ਚ ਕਹਿੰਦੇ ਸੀ ਅਸੀਂ ਐਮਐਸਪੀ ਦੇਾਂਗੇ ਫਿਰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਐਮਐਸਪੀ ਚੀਜ਼ ਕੀ ਹੈ ਤੇ ਨਹੀਂ ਤਾਂ ਅਸੀਂ 5 ਮਿੰਟਾਂ ਦੀ ਗੱਲ ਹੀ ਨਹੀਂ ਕਰਨੀ ਸੀ ਸਾਨੂੰ ਪਤਾ ਨਹੀਂ ਸੀ ਗਵਰਨਮੈਂਟ ਦੀ ਗਵਰਨਮੈਂਟ ਦੀ ਪ੍ਰਕਿਰਿਆ ਕੀ ਹੁੰਦੀ ਹੈ ਤੇ ਹੁਣ ਫੇਰ ਅੱਜ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਹੈ ਜਾਨੀ ਕਿ ਖਰਾਬਾ ਹੋ ਗਿਆ ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ ਸੋ ਕਿਸਾਨ ਆ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ ਸੋ ਮੈਂ ਬੇਨਤੀ ਕਰਾਂਗਾ ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ ਆਫਦਾ ਜਿਹੜੀ ਕੁੰਭ ਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਤੇ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾ ਗਰਦਾਵਰੀ ਤੋਂ ਮੁਆਵਜ਼ਾ ਦੇਾਂਗੇ ਬਿਨਾ ਫੁਲਾਣੇ ਤੋਂ ਗਰਦਾਵਰੀ ਹੁੰਦੀ ਰਹੂਗੀ ਕਿੰਨਾ ਚਿਰ ਲੋਕ ਅੜਿਕਣਗੇ ਚਾਰ ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਿਆ ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ ਤੇ ਕਿਤੇ ਉਹ ਮੀਂਹ ਰੁਲ ਗਈਆਂ ਕਿਤੇ ਬਾਰਦਾਨੇ ਬਿਨਾਂ ਰੁਲ ਗਈਆਂ ਤੇ ਕਿਤੇ ਹੜਾਂ ਦੀ ਭੇਡ ਚੜ ਗਈਆਂ ਤੇ ਕਿਤੇ ਗੜੇ ਮਾਰ ਦੀ ਭੇਡ ਚੜ ਗਈਆਂ ਲੇਕਿਨ ਸਰਕਾਰ ਸੁੱਤੀ ਪਈ ਹੈ ਸੋ ਜਾਗੋ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿਓ ਨਹੀਂ ਤਾਂ ਮੈਂ ਬੇਨਤੀ ਕਰਾਂਗਾ ਕਿਸਾਨਾਂ ਨੂੰ ਇੱਕ ਵਾਰ ਇਹ ਸਵਾਰ ਕਿਉਂਕਿ ਸਰਕਾਰ ਤੁਸੀਂ ਬਣਾ ਚੁੱਕੇ ਹੋ 92 ਸੀਟਾਂ ਦੇ ਨਾਲ ਬਣਾ ਚੁੱਕੇ ਹੋ 2027 ਚ ਫੇਰ ਤੁਸੀਂ ਹਿਸਾਬ ਕਿਤਾਬ ਕਰਕੇ ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹਨੂੰ ਤੁਸੀਂ ਜਿਤਾਉਣ ਦਾ ਕੰਮ ਕਰੋਗੇ ਲੇਕਿਨ ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੁਆਵਜ਼ਾ ਨਹੀਂ ਦੇਂਗਾ ਤਾਂ ਅਸੀਂ ਤੈਨੂੰ ਵੋਟ ਨਹੀਂ ਦੇਵਾਂਗੇ ਇਸ ਗੱਲ ਤੇ ਪੈਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂ ਔਰ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਕੇਂਦਰ ਦੇ ਵਿੱਚ ਅਸੀਂ ਕਹਾਂ ਕਿ MSP ਜਾਨੀ ਕਿ ਲੀਗਲ ਗਰੰਟੀ ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ MSP ਦੀ ਲੀਗਲ ਗਰੰਟੀ ਦੇਵਾਂਗੇ 1967 ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਇਹ ਵੱਡਾ ਫਤਵਾ ਦਿੱਤਾ ਸੀਗਾ MSP ਕਾਂਗਰਸ ਪਾਰਟੀ ਨੇ ਦਿੱਤੀ ਸੀ ਔਰ ਅੱਜ ਵੀ ਕਾਂਗਰਸ ਪਾਰਟੀ ਨੇ ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਗਰੰਟੀ ਲਈ ਹੈ GST ਕਿਸਾਨ ਨੂੰ GST ਮੁਕਤ ਬਣਾਵਾਂਗੇ ਜਾਨੀ ਕਿ ਜਿਹੜੇ ਸੰਦ ਲੈਨੇ ਆ ਖੇਤੀ ਆਸੇ ਉਹਨਾਂ ਤੇ ਕਿਸੇ ਤੇ GST ਨਹੀਂ ਲੱਗੇਗੀ ਤੇ ਔਰ ਜਦੋਂ ਖਰਾਬਾ ਹੋ ਜਾਏਗਾ ਸਰਕਾਰ ਨੂੰ ਪੈਸੇ ਨਹੀਂ ਦੇਵਾਂਗੇ ਸਿੱਧਾ ਡਾਇਰੈਕਟ ਆਉਣ ਵਾਲੇ ਸਮੇਂ 'ਚ ਕਿਸਾਨ ਦੇ ਖਾਤੇ 'ਚ ਕੇਂਦਰ ਸਰਕਾਰ 'ਚੋਂ ਸਿੱਧਾ ਸਰਵੇ ਦੇ ਮੁਤਾਬਕ ਮੁਆਵਜ਼ਾ ਸਿੱਧਾ ਦਿੱਤਾ ਜਾਏਗਾ ਇਹ ਕਾਂਗਰਸ ਪਾਰਟੀ ਨੇ ਕਿਹਾ ਹੈ ਔਰ ਕੇਵਲ ਕਹਿ ਨਹੀਂ ਹੈ ਮਗਰਲੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਮਨਮੋਹਨ ਸਿੰਘ ਵੇਲੇ 72000 ਕਰੋੜ ਰੁਪਇਆ ਪਹਿਲੀ ਸਰਕਾਰ ਕੇਂਦਰ ਦੀ ਸਰਕਾਰ ਨੇ ਮਾਫ ਕੀਤਾ ਸੀ ਔਰ ਬੇਸ਼ੱਕ ਅਸੀਂ ਥੋੜਾ ਕੀਤਾ ਸਾਰੇ ਕਿਸਾਨਾਂ ਨੂੰ ਨਹੀਂ ਦੇ ਪਾਏ ਪਹਿਲੀ ਸਰਕਾਰ ਕਾਂਗਰਸ ਪਾਰਟੀ ਨੇ 4500 4500 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦਾ ਮਾਫ ਕੀਤਾ ਸੀ ਹੋਰ ਅੱਜ ਤੱਕ ਕਿਸੇ ਸਰਕਾਰ ਨੇ 45 ਰੁਪਏ ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕੀਤੇ ਔਰ ਬਦਲਾਵ ਵਾਲਿਆਂ ਦੀ ਸਰਕਾਰ ਨੇ ਤਾਂ ਹਜੇ ਤੱਕ ਸੇਰ ਚੋਂ ਪੂਣੀ ਵੀ ਨਹੀਂ ਕੀਤੀ ਜਿਵੇਂ ਪੰਜਾਬੀ ਚ ਕਿਹਾ ਜਾਂਦਾ ਥੋੜਾ ਸਾਰਿਆਂ ਦਾ ਧੰਨਵਾਦ ਅਗਲੀ ਫੇਰ ਲੜਾਈ ਲੜਦੇ ਰਵਾਂਗੇ ਕਿਸਾਨ ਜਨ ਕਿਸਾਨ ਮਜ਼ਦੂਰ ਇਕੱਠਾ ਜ਼ਿੰਦਾਬਾਦ